ਸੋ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਹਾਂ ਅਸੀਂ ਲਾਇਨਸ ਕਲੱਬ, ਜੈਂਟਸ ਕਲੱਬ ਦੇ ਸਾਹਮਣੇ ਡਾਕਟਰ ਭੀਮ ਰਾਓ ਅੰਬੇਦਕਰ ਪਾਰਕ ਦੇ ਵਿੱਚ। ਬਹੁਤ ਵੱਡਾ ਪਾਰਕ ਹੈ, ਸ਼ਿਵਾਜੀ ਪਾਰਕ ਤੋਂ ਬਾਅਦ ਬਹੁਤ ਸੋਹਣਾ ਪਾਰਕ ਇਹ ਬਣਿਆ ਹੋਇਆ ਹੈ, ਲੇਕਿਨ ਉਰੇ ਕੁਝ ਕਮੀਆਂ ਵੀ ਦੇਖਣ ਨੂੰ ਮਿਲਦੀਆਂ ਹੈ। ਜਿਵੇਂ ਤੁਹਾਨੂੰ ਪਾਰਕ ਦਿਖਾ ਰਿਹਾ, ਬੜਾ ਸੋਹਣਾ ਬਣਿਆ ਹੋਇਆ ਹੈ। ਤੇ ਇਹ ਦੇਖੋ ਫੁਆਰਾ, ਲੱਖਾਂ ਰੁਪਏ ਖਰਚ ਕਰਕੇ ਇਸ ਫੁਆਰੇ ਨੂੰ ਬਣਾਇਆ ਗਿਆ ਸੀ, ਲੇਕਿਨ ਇਹ ਅੱਜ ਕਿਸ ਹਾਲਤ ਦੇ ਵਿੱਚ ਹੈ, ਇਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ। ਮੋਟਰਾਂ ਚੋਰੀ ਹੋ ਚੁੱਕੀਆਂ ਤੇ ਗਰਿੱਲਾਂ ਚੋਰੀ ਹੋ ਚੁੱਕੀਆਂ ਤੇ ਕੋਈ ਇਹਦੀ ਰੱਖ ਰਖਾਵ ਨਹੀਂ ਰੱਖਿਆ ਹੋਇਆ ਤੇ ਨਗਰ ਕੌਂਸਲ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਹੋ, ਲੱਖਾਂ ਰੁਪਇਆ ਖਰਚ ਹੋਇਆ ਪਬਲਿਕ ਦਾ। ਆਹ ਦੇਖੋ, ਮੋਟਰਾਂ ਚੋਰੀ ਹੋ ਚੁੱਕੀਆਂ, ਸਾਰੇ ਟਾਈਲਾਂ ਵਗੈਰਾ ਸਭ ਟੁੱਟ ਚੁੱਕੀਆਂ। ਆਹ ਦੇਖੋ, ਇਹਦਾ ਬਿਜਲੀ ਦਾ ਜਿਹੜਾ ਸਿਸਟਮ ਸੀਗਾ, ਉਹ ਵੀ ਚੋਰੀ ਹੋ ਚੁੱਕਿਆ ਹੈ। ਤਾਰਾਂ ਨੰਗੀਆਂ ਹੈਗੀਆਂ, ਕਿਸੇ ਟਾਈਮ ਵੀ ਵੱਡਾ ਹਾਦਸਾ ਹੋ ਸਕਦਾ ਹੈ। ਤੇ ਲੱਖਾਂ ਰੁਪਏ ਖਰਚ ਕਰਕੇ ਇਹ ਜਿਹੜੀ ਲਾਈਟ ਲਾਈ ਗਈ ਸੀ ਉੱਥੇ ਬਹੁਤ ਵੱਡੀ, ਤੇ ਅੱਜ ਉਹ ਵੀ ਜਿਹੜੀ ਹੈ ਬੁਰੀ ਹਾਲਤ ਦੇ ਵਿੱਚ ਹੈ। ਤੇ ਇਹ ਦੇਖੋ ਪੇੜ, ਕੋਈ ਪੇੜ ਗਿਰ ਜਾਂਦਾ ਹੈ ਤਾਂ ਉਹਨੂੰ ਚੱਕਣ ਵਾਲਾ ਕੋਈ ਨਹੀਂ ਹੈ। ਸਾਫ਼ ਸਫਾਈ ਬਿਲਕੁਲ ਜਿਹੜੀ ਹੈ ਰੱਬ ਭਰੋਸੇ ਰੱਖੀ ਗਈ ਹੈ। ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ ਜਿਹੜੇ ਜਿਹੜੇ ਇਸ ਪਾਰਕ ਦੇ ਵਿੱਚ ਸੈਰ ਕਰਦੇ ਆ। ਆਹ ਦੇਖੋ ਝੂਲੇ, ਝੂਲੇ ਵੀ ਟੁੱਟੇ ਹੋਏ ਹੈ। ਇਹਨਾਂ ਨੂੰ ਠੀਕ ਕਰਾਉਣ ਦੇ ਬਜਾਏ ਇਹ ਸਾਈਡ ਤੇ ਖੜ੍ਹੇ ਹੈ, ਰੱਖੇ ਹੋਏ ਆ। ਤੇ ਇਹ ਦੇਖੋ, ਸਾਰੇ ਜਿਹੜੇ ਖੰਭੇ ਹੈਗੇ ਉਹਨਾਂ ਦੇ ਸੀਮੈਂਟ ਦੇ ਸਾਰੇ ਟੁੱਟ ਚੁੱਕੇ ਆ ਤੇ ਤਾਰਾਂ ਨੰਗੀਆਂ ਹੋ ਚੁੱਕੀਆਂ। ਇਹ ਸਾਰੀ ਤੁਹਾਨੂੰ News89 Punjab ਦੇ, ਦੇਖੋ ਤਾਰਾਂ ਨੰਗੀਆਂ ਨਜ਼ਰ ਆ ਰਹੀਆਂ, ਕਿਸੇ ਟਾਈਮ ਵੀ ਵੱਡਾ ਹਾਦਸਾ ਜਿਹੜਾ ਉਰੇ ਹੋ ਸਕਦਾ ਹੈ। ਇਹ ਸੀਟਾਂ ਟੁੱਟੀਆਂ ਹੋਈਆਂ, ਸਾਈਡ ਤੇ ਰੱਖੀਆਂ ਹੋਈਆਂ, ਕੋਈ ਇਹਨਾਂ ਨੂੰ ਠੀਕ ਕਰਨ ਵਾਲਾ ਨਹੀਂ ਹੈ। ਤਾਰਾਂ ਨੰਗੀਆਂ ਦੇਖੋ, ਕਿਸੇ ਟਾਈਮ ਵੀ ਕੋਈ ਬੱਚਾ ਸੈਰ ਕਰਦੇ ਹੋਏ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ। ਇਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਿਹੜੇ ਕਿਹੜੇ ਬੰਦੇ ਉਰੇ ਸੈਰ ਕਰਦੇ ਆ, ਉਹ ਕਮੈਂਟ ਜ਼ਰੂਰ ਕਰਨ, ਇਹਨੂੰ ਸ਼ੇਅਰ ਜ਼ਰੂਰ ਕਰਨ। ਡਸਟਬਿਨ ਜਿਹੜੇ ਹੈ ਟੁੱਟ ਚੁੱਕੇ ਹੈ ਬੁਰੀ ਤਰ੍ਹਾਂ ਨਾਲ। ਇਹ ਸਫਾਈ ਦਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਦ ਸਵੇਰੇ ਸੈਰ ਕਰ ਰਹੇ ਹੁੰਦੇ ਲੋਕ, ਉਰੇ ਅੱਗ ਲਾ ਦਿੱਤੀ ਜਾਂਦੀ ਹੈ ਕੂੜੇ ਨੂੰ ਤੇ ਕਿੰਨੀ ਪਰੇਸ਼ਾਨੀ ਹੁੰਦੀ ਹੈ। ਤੇ ਸਾਰੀ ਤੁਹਾਨੂੰ ਦਿਖਾ ਰਿਹਾ। ਇਹ ਟਰੈਕ ਤੁਸੀਂ ਦੇਖ ਰਹੇ ਹੋ, ਟਰੈਕ ਤੇ ਵੀ ਜਿਹੜਾ ਹੈ ਚੱਲਣਾ ਮੁਸ਼ਕਿਲ ਹੋਇਆ ਵਾ, ਟਰੈਕ ਸਾਰਾ ਖਰਾਬ ਹੋ ਚੁੱਕਿਆ ਹੈ, ਇਹਨੂੰ ਵੀ ਠੀਕ ਕਰਾਉਣ ਦੀ ਲੋੜ ਹੈ। ਤੇ ਲੋਕ ਗਿਰਦੇ ਆ ਸੈਰ ਕਰਦੇ ਹੋਏ, ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ। ਇਹ ਗੰਦਗੀ ਤੁਸੀਂ ਦੇਖ ਸਕਦੇ ਹੋ, ਪਾਣੀ ਖੜ੍ਹਿਆ, ਮੱਛਰ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ। ਹੁਣ ਗਰਮੀਆਂ ਆ ਗਈਆਂ, ਮੱਛਰ ਜਿਹੜੇ ਹੈ ਵੱਡੀਆਂ ਬਿਮਾਰੀਆਂ ਜਿਹੜੀਆਂ ਫੈਲਾ ਸਕਦੇ ਹੈ। ਸਾਰੀ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ। ਇਹ ਬੋਰਡ ਜਿਹੜਾ ਹੈ ਟੁੱਟ ਚੁੱਕਿਆ ਇਸ ਪਾਰਕ ਦਾ ਤੇ ਇਹਨੂੰ ਵੀ ਠੀਕ ਨਹੀਂ ਕੀਤਾ ਗਿਆ, ਇਹ ਵੀ ਸਾਈਡ ਤੇ ਜਿਹੜਾ ਹੈ ਰੱਖਿਆ ਹੋਇਆ ਹੈ। ਨਗਰ ਕੌਂਸਲ ਧਿਆਨ ਨਹੀਂ ਦੇ ਰਹੀ। ਤੇ ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ।